ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਅਲੱਗ ਜਿਹੀ ਕਹਾਣੀ ਲੈ ਕੇ ਆਏ ਹਾਂ ਜੀ, ਜੋ ਕਿ ਨਾ ਤਾਂ ਪਹਿਲਾਂ ਕਿਸੇ ਨੇ ਸੁਣੀ ਹੈ ਤੇ ਨਾ ਹੀ ਕਿਸੇ ਨੇ ਸੁਣਾਈ ਆ। ਬਚਪਨ ਦੀ ਯਾਦ ਤੁਹਾਡੇ ਨਾਲ ਆਪਾਂ ਤਾਜ਼ਾ ਕਰਾਂਗੇ। ਮੈਨੂੰ ਉਮੀਦ ਆ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਈ ਆਵੇਗੀ। ਥੰਬਨੇਲ ਦੇਖ ਕੇ ਤੁਸੀਂ ਅੰਦਾਜ਼ਾ ਲਾ ਹੀ ਲਿਆ ਹੋਣਾ ਕਿ ਆਪਾਂ ਕਿਸ ਦੇ ਬਾਰੇ ਗੱਲ ਕਰ ਰਹੇ ਹਾਂ। ਹਾਂਜੀ, ਆਪਾਂ ਗੱਲ ਕਰ ਰਹੇ ਗੱਲ ਕਰ ਰਹੇ ਹਾਂ ਜੀ ਗੋਪੀ ਬਹੂ ਦੀ, ਜਿਸ ਨੂੰ ਆਪਾਂ ਸਾਰੇ ਹੀ ਪਸੰਦ ਕਰਦੇ ਸੀ। ਆਪਾਂ ਨਾਟਕਾਂ ਵਿੱਚ ਸਾਰਿਆਂ ਨੇ ਬਹੁਤ ਹੀ ਉਸ ਨੂੰ ਪਸੰਦ ਕੀਤਾ ਤੇ ਉਹਨਾਂ ਨੇ ਸਟਾਰ ਪਲੱਸ ਦੇ Sath nibhana Sathiya ਵਿੱਚ ਰੋਲ ਕੀਤਾ ਸੀ ਤੇ ਆਪਣਾ ਸਭ ਦਾ ਹੀ ਉਹ ਪਸੰਦੀਦਾ ਨਾਟਕ ਸੀਗਾ, ਜਿਸ ਨੂੰ ਆਪਾਂ ਬਹੁਤ ਹੀ ਪਿਆਰ ਦਿੱਤਾ। ਇਹ ਨਾਟਕ ਕਦੇ ਵੀ ਇਸ ਤੋਂ ਕੋਈ ਬੋਰ ਨਹੀਂ ਹੋਇਆ। ਹਰ ਇੱਕ ਐਪੀਸੋਡ ਇੱਦਾਂ ਦਾ ਸੀ ਕਿ ਉਸ ਦੇ ਵਿੱਚ ਇੰਟਰਸਟਿੰਗ ਹੀ ਕਹਾਣੀ ਆਉਂਦੀ ਸੀ ਤੇ ਉਸ ਵਿੱਚ ਗੋਪੀ ਬਹੂ ਨੇ ਉਹਨੇ ਬਹੁਤ ਹੀ ਵਧੀਆ ਰੋਲ ਅਦਾ ਕੀਤਾ ਸੀਗਾ। ਪਰ ਆਪਾਂ ਸਿਰਫ ਉਸਨੂੰ ਨਾਟਕਾਂ ਵਿੱਚ ਹੀ ਦੇਖਿਆ ਵਾ। ਇਹ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਇੱਕ ਤਾਂ ਨਾਟਕਾਂ ਦੀ ਲਾਈਫ ਹੁੰਦੀ ਹੈ ਜੋ ਕਿ ਹੈ ਨਾ, ਉਹ ਆਪਣੇ ਸਾਹਮਣੇ ਸਿਰਫ ਨਾਟਕ ਹੀ ਕਰਦੇ ਹੁੰਦੇ ਆ, ਉਹ ਉਹਨਾਂ ਦੀ ਰੀਅਲ ਨਹੀਂ ਹੁੰਦੀ। ਸਿਰਫ ਉਹਨਾਂ ਨੇ ਆਪਣਾ ਮਨੋਰੰਜਨ ਕਰਾਉਣ ਵਾਸਤੇ ਹੀ ਉਹਨਾਂ ਨੇ ਵੀ ਨਾਟਕ ਬਣਾਏ ਹੁੰਦੇ ਆ ਅਤੇ ਉਹ ਰੀਅਲ ਉਹਨਾਂ ਦੀ ਲਾਈਫ ਨਹੀਂ ਹੁੰਦੀ। ਅੱਜ ਆਪਾਂ ਤੁਹਾਨੂੰ ਉਹਨਾਂ ਦੀ real ਲਾਈਫ ਦੇ ਬਾਰੇ ਦੱਸਾਂਗੇ, ਉਸ ਦੀ ਕਹਾਣੀ ਦੱਸਾਂਗੇ ਕਿ ਉਹ ਕਿੱਥੋਂ ਦੀ ਰਹਿਣ ਵਾਲੀ ਆ ਅਤੇ ਉਸਦੇ ਜਿਹੜੇ ਅਹਿਮ ਜੀ ਹੈ, ਜਿਹੜਾ ਹਸਬੈਂਡ ਦਾ ਰੋਲ ਕੀਤਾ ਅਹਿਮ ਜੀ, ਉਸ ਦਾ ਰੀਅਲ ਹਸਬੈਂਡ ਆ ਜਾਂ ਉਸਦੇ ਹਸਬੈਂਡ ਕੋਈ ਹੋਰ ਆ। ਆਪਾਂ ਤੁਹਾਨੂੰ ਸਾਰੀ ਵੀਡੀਓ ਦੱਸਾਂਗੇ, ਇਸ ਕਰਕੇ ਵੀਡੀਓ ਦੇ ਨਾਲ ਬਣੇ ਰਹੋ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਉਹ ਕੌਣ ਆ, ਉਸਦਾ ਅਸਲੀ ਘਰ ਵਾਲਾ ਕੌਣ ਆ ਵੀ, ਤੇ ਆਪਾਂ ਤੁਹਾਡੀ ਟੋਟਲੀ ਸਾਰੀ ਇਨਫੋਰਮੇਸ਼ਨ ਤੁਹਾਨੂੰ ਦੇਵਾਂਗੇ। ਜੇ ਆਪਾਂ ਗੱਲ ਕਰੀਏ ਜੀ ਗੋਪੀ ਬਹੂ ਦੀ, ਗੋਪੀ ਬਹੂ ਦਾ ਜਿਹੜਾ ਪੂਰਾ ਨਾਮ ਆ, ਜਿਸ ਉਹਨੂੰ Sath nibhana Sathiya ਦੇ ਵਿੱਚ ਉਸ ਨੂੰ ਨਾਮ ਦਿੱਤਾ ਗਿਆ ਸੀ ਗੋਪੀ ਬਹੂ ਦਾ, ਸਿਰਫ ਉਸਨੇ ਰੋਲ ਹੀ ਅਦਾ ਕਰਨਾ ਸੀ ਗੋਪੀ ਬਹੂ ਦਾ। ਪਰ ਜੇ ਆਪਾਂ ਰੀਅਲ ਨਾਮ ਦੱਸੀਏ, ਉਸਦਾ ਰੀਅਲ ਨਾਮ ਹੈਗਾ ਜੀ devliyna bhtachreya, ਉਸਦਾ ਰੀਅਲ ਨਾਮ ਆ। ਪਰ ਉਸ ਨੂੰ Sath nibhana Sathiya ਵਿੱਚ ਗੋਪੀ ਬਹੂ ਕਿਹਾ ਜਾਂਦਾ ਸੀ ਤੇ ਆਪਾਂ ਉਸ ਨੂੰ ਗੋਪੀ ਬਹੂ ਦੇ ਨਾਮ ਤੋਂ ਹੀ ਜਾਣਦੇ ਹਾਂ। ਇਸ ਕਰਕੇ ਆਪਾਂ ਵੀਡੀਓ ਦੇ ਵਿੱਚ ਉਸ ਦਾ ਨਾਮ ਗੋਪੀ ਬਹੂ ਹੀ ਲਵਾਂਗੇ ਲਵਾਂਗੇ ਕਿਉਂਕਿ devliyna bhtachreya ਥੋੜ੍ਹਾ ਜਿਹਾ ਔਖਾ ਜਿਹਾ ਨਾਮ ਆ। ਤੇ ਗੋਪੀ ਬਹੂ ਦਾ ਜੀ ਪੂਰਾ ਨਾਮ ਹੈਗਾ ਜੇ ਆਪਾਂ devliyna bhtachreya, ਤੇ ਜਿਹੜਾ ਉਸਦਾ ਜਨਮ ਆ ਉਹਦਾ ਬਾਈ ਅਗਸਤ ਉੱਨੀ ਸੌ ਨੱਬੇ ਨੂੰ ਸ਼ੀਸ਼ ਸਾਗਰ ਵਿਖੇ ਹੋਇਆ ਸੀਗਾ। ਤੇ ਜਿਹੜੀ ਉਸਦੀ ਮਾਤਾ ਦਾ ਨਾਮ ਹੈਗਾ ਅਨੀਮਾ ਭੱਟਾਚਾਰੀਆ ਤੇ ਉਸਦੇ ਇੱਕ ਭਰਾ ਵਾ ਅਨਵੀਰ ਭੱਟਾਚਾਰੀਆ। ਉਹ ਸਿਰਫ ਇੱਕ ਭੈਣ ਤੇ ਇੱਕ ਭਰਾ ਹੀ ਆ। ਛੇ ਸਾਲ ਦੀ ਉਮਰ ਵਿੱਚ ਹੀ ਉਸਨੇ ਜਿਹੜਾ ਸੰਗੀਤ ਸਿੱਖਣਾ ਸ਼ੁਰੂ ਕਰ ਦਿੱਤਾ ਸੀਗਾ ਤੇ ਉਸ ਨੂੰ ਐਕਟਿੰਗ ਦਾ ਤੇ ਸੰਗੀਤ ਸਿੱਖਣ ਦਾ, ਨ੍ਰਿੱਤਯ ਕਰਨ ਦਾ ਬਹੁਤ ਹੀ ਜ਼ਿਆਦਾ ਸ਼ੌਂਕ ਸੀਗਾ। ਤੇ ਫਿਰ ਉਸਨੇ ਜਿਹੜੀ ਆਪਣੀ ਸਟੱਡੀ ਕੀਤੀ ਹੈ, ਥੋੜ੍ਹੀ ਜਿਹੀ ਸਟੱਡੀ ਤਾਂ ਉਸਨੇ ਸ਼ੀਸ਼ ਸਾਗਰ ਤੋਂ ਹੀ ਕੀਤੀ ਆ, ਪਰ ਬਾਕੀ ਦੀ ਸਟੱਡੀ ਉਸਨੇ ਦਿੱਲੀ ਤੋਂ ਕੀਤੀ ਆ। ਪਰ ਸੀਰੀਅਲ ਵਿੱਚ ਆਉਣ ਤੋਂ ਪਹਿਲਾਂ ਵੀ ਉਸਨੇ ਬਹੁਤ ਸਾਰੀਆਂ ਜੋਬਾਂ ਕੀਤੀਆਂ ਵਾ, ਹੈ ਨਾ, ਤੇ ਬਹੁਤ ਸਾਰੇ ਮਤਲਬ ਕਿ ਉਹਨੇ ਪਾਰਟੀਸਪੇਟ ਵੀ ਕੀਤੇ ਆ।
ਫਿਰ ਉਸਨੇ ਸੀਰੀਅਲ ਦੇ ਆਉਣ ਤੋਂ ਪਹਿਲਾਂ ਇੱਕ ਜਵੈਲਰੀ ਡਿਜ਼ਾਇਨ ਦੀ ਨੌਕਰੀ ਵੀ ਕੀਤੀ ਆ, ਜਿੱਥੇ ਜਵੈਲਰੀ ਡਿਜ਼ਾਇਨ ਹੁੰਦੀ ਆ ਉੱਥੇ ਉਹਨੇ ਨੌਕਰੀ ਵੀ ਕੀਤੀ ਆ। ਫਿਰ ਬਾਅਦ ਵਿੱਚ ਉਸਨੇ ਜਿਹੜਾ ਸੀ ਡਾਂਸ ਇੰਡੀਆ ਡਾਂਸ ਆਪਾਂ ਦੇਖਦੇ ਹੁੰਦੇ ਸੀਗੇ, ਉਸ ਵਿੱਚ ਵੀ ਉਸਨੇ ਹਿੱਸਾ ਲਿਆ ਸੀਗਾ। ਫਿਰ ਉਸ ਨੂੰ ਇਹ ਸਾਰੇ ਤੋਂ ਬਾਅਦ ਉਸਨੇ ਫਿਰ ਉਸਨੂੰ Sath nibhana Sathiya ਦੀ ਆਫਰ ਆਈ ਸੀਗੀ, ਜਿਸ ਵਿੱਚ ਉਸਨੂੰ ਗੋਪੀ ਬਹੂ ਦਾ ਵੀ ਰੋਲ ਅਦਾ ਕਰਨਾ ਸੀ ਅਤੇ ਉਹ ਉਸਨੇ ਕੀਤਾ ਵੀ ਸੀ। ਅਤੇ ਉਸ ਤੋਂ ਬਾਅਦ ਉਸਨੇ ਜਦੋਂ ਗੋਪੀ ਬਹੂ ਦਾ ਨੋ ਰੋਲ ਖਤਮ ਹੋ ਗਿਆ, ਉਸ ਤੋਂ ਬਾਅਦ ਆਪਾਂ ਉਸਨੂੰ ਕੁੰਡਲੀ ਭਾਗਿਆ ਨਾਟਕ 'ਚ ਵੀ ਉਸਨੇ ਰੋਲ ਕੀਤਾ ਅਤੇ ਲਾਲ ਇਸ਼ਕ 'ਚ ਵੀ ਉਸਨੇ ਬਹੁਤ ਹੀ ਵਧੀਆ ਰੋਲ ਕੀਤਾ ਅਤੇ ਬਹੁਤ ਵਧੀਆ ਭੂਮਿਕਾ ਨਿਭਾਈ ਆ। ਫਿਰ ਉਸ ਤੋਂ ਬਾਅਦ ਬਿੱਗ ਬੋਸ ਥਰਟੀਨ, ਫੋਰਟੀਨ, ਫਿਫਟੀਨ ਵਿੱਚ ਵੀ ਉਸਨੇ ਹਿੱਸਾ ਲਿਆ ਸੀਗਾ। ਅਤੇ ਹੁਣ ਆਪਾਂ ਗੱਲ ਕਰ, ਇਹ ਤਾਂ ਸੀ ਸਿਰਫ ਉਸਦੀ ਸਟੋਰੀ ਵੀ ਉਸਨੇ ਵੀ ਕਿੱਥੋਂ ਦਾ ਜਨਮ ਸੀ, ਕਿੱਦਾਂ ਉਸਦਾ ਸੀਗਾ। ਇਹ ਸੀਗੀ ਉਸਦੇ ਵਿਆਹ ਤੋਂ ਪਹਿਲਾਂ ਦੀ ਗੱਲ। ਅਤੇ ਆਪਾਂ ਤੁਹਾਨੂੰ ਦੱਸ ਦਈਏ ਉਸਦੀ ਕਾਸਟ ਹੈਗੀ ਹਿੰਦੂ ਆ ਜੀ ਉਹ, ਹਾਂਜੀ ਉਹ ਹਿੰਦੂ ਆ। ਇਹ ਸਿਰਫ ਉਸਦੇ ਵਿਆਹ ਤੋਂ ਪਹਿਲਾਂ ਦੀ ਉਸਦੀ ਸੀਗੀ ਕਹਾਣੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਉਸਦੇ ਵਿਆਹ ਤੋਂ ਬਾਅਦ ਦੀ ਲਾਈਫ ਦੀ। ਹੁਣ ਜੇ ਆਪਾਂ ਉਸਦੇ ਹਸਬੈਂਡ ਦਾ ਨਾਮ ਦੱਸੀਏ ਤਾਂ Sath nibhana Sathiya ਵਿੱਚ ਉਸਦੇ ਹਸਬੈਂਡ ਦਾ ਰੋਲ ਕੀਤਾ ਸੀਗਾ ਜੀ ਅਹਿਮ ਨੇ ਅਹਿਮ ਨੇ ਪਰ ਉਸ ਦੀ ਵੀ ਆਪਾਂ ਤੁਹਾਡੇ ਸਾਹਮਣੇ ਕਹਾਣੀ ਲੈ ਕੇ ਆਵਾਂਗੇ, ਪਰ ਸਿਰਫ ਹੁਣ ਆਪਾਂ ਤੁਹਾਨੂੰ ਇੰਨਾ ਹੀ ਦੱਸਦੇ ਹਾਂ, ਉਸ ਵਿੱਚ ਰੋਲ ਕੀਤਾ ਸੀ ਅਹਿਮ ਨੇ, ਜਿਸ ਨੂੰ ਆਪਣਾ ਗੋਪੀ ਬਹੂ ਦਾ ਹਮੇਸ਼ਾ ਹਸਬੈਂਡ ਹੀ ਸਮਝਿਆ, ਪਰ ਉਹ real ਦੇ ਵਿੱਚ ਨਹੀਂ ਸੀ, ਉਹ ਸਿਰਫ ਇੱਕ ਨਾਟਕ ਹੀ ਸੀ। ਜਿਹਨੂੰ ਆਪਾਂ ਕਹਿੰਦੇ ਹਾਂ ਨਾਟਕ ਨੌਟੰਕੀ ਕਰਦੇ ਆ, ਉਹ ਸਿਰਫ ਇੱਕ ਨਾਟਕ ਹੀ ਸੀਗਾ। ਪਰ ਜੇ ਆਪਾਂ ਉਸਦੇ real husband ਦਾ ਨਾਮ ਦੱਸੀਏ ਤਾਂ ਉਹਦੇ real husband ਦਾ ਨਾਮ ਹੈਗਾ ਸ਼ਹਿਨਵਾਜ਼ ਸ਼ੇਖ ਹੈ ਅਤੇ ਉਸਦੀ ਕਾਸਟ ਮੁਸਲਮਾਨ ਹੈ। ਜਿਹੜੀ ਗੋਪੀ ਬਹੂ ਦੀ ਕਾਸਟ ਆ, devliyna bhtachreya ਦੀ ਕਾਸਟ ਆ, ਉਹ ਹਿੰਦੂ ਆ ਅਤੇ ਜਿਹੜੇ ਉਸਦੇ ਹਸਬੈਂਡ ਆ ਸ਼ਹਿਨਵਾਜ਼ ਸ਼ੇ ਉਹ ਸ਼ੇਖ ਆ, ਮਤਲਬ ਕਿ ਮੁਸਲਮਾਨ ਆ। ਅਤੇ ਇਸਦੀ ਉਸਦਾ ਹਸਬੈਂਡ ਜਿਹੜਾ ਕੰਮ ਕਰਦਾ ਉਹ ਹੈਗਾ ਜਿੰਮ ਟ੍ਰੇਨਰ ਆ, ਜਿੰਮ ਟ੍ਰੇਨਰ ਆ ਉਸਦਾ ਹਸਬੈਂਡ। ਪਰ ਬਹੁਤ ਉਹ ਬਹੁਤ ਜ਼ਿਆਦਾ ਟਰੋਲ ਵੀ ਹੋਏ ਆ, ਕਿਉਂਕਿ ਗੋਪੀ ਗੋਪੀ ਬਹੂ ਸੀ ਹਿੰਦੂ ਅਤੇ ਉਸਦੇ ਹਸਬੈਂਡ ਸੀ ਮੁਸਲਮਾਨ, ਅਤੇ ਬਹੁਤ ਜਾਣੇ ਲੋਕਾਂ ਨੇ ਟਰੋਲ ਕੀਤਾ ਉਹਨਾਂ ਨੂੰ ਵੀ ਇਹ ਸਿਰਫ ਪੈਸੇ ਕਰਕੇ ਹੀ ਇਸਨੇ ਵਿਆਹ ਕਰਵਾਇਆ ਵਾ ਜਾਂ ਇਸਦਾ ਹਸਬੈਂਡ ਕੀ ਆ। ਲੋਕ ਕਈ ਲੋਕ ਤਾਂ ਉਸਨੂੰ ਇੱਥੋਂ ਤੱਕ ਵੀ ਕਹਿੰਦੇ ਸੀ ਇਹ ਗੋਪੀ ਬਹੂ ਦਾ ਡਰਾਈਵਰ ਲੱਗਦਾ ਵਾ, ਜੋ ਉਹਨਾਂ ਨੇ ਬਹੁਤ ਹੀ ਵਧੀਆ ਮਤਲਬ ਕਿ ਪ੍ਰਬੰਧ ਕੀਤਾ ਸੀ ਆਪਣੇ ਵਿਆਹ ਦਾ। ਪਰ ਜਦੋਂ ਉਹ ਲੋਕਾਂ ਦੇ ਵਿੱਚ ਟਰੋਲ ਹੋਣ ਲੱਗ ਗਏ ਵੀ ਇਹਨੇ ਇੱਦਾਂ ਦੇ ਇਹ ਕੀ ਹੈ, ਇਸ ਨੇ ਕਿਉਂ ਵਿਆਹ ਕਰਾਇਆ, ਕਾਲਾ ਜਿਹਾ ਵੀ ਲੋਕ ਕਹਿੰਦੇ ਸੀ, ਡਰਾਈਵਰ ਵੀ ਕਹਿੰਦੇ ਸੀ, ਉਸਦਾ ਨੌਕਰ ਵੀ ਕਹਿੰਦੇ ਸੀ, ਪਰ ਫਿਰ ਵੀ ਉਸਨੇ ਆਪਣਾ ਸਟੈਂਡ ਹੀ ਰੱਖਿਆ, ਉਸਨੇ ਉਸਦੇ ਨਾਲ ਹੀ ਵਿਆਹ ਕਰਵਾਇਆ ਗੋਪੀ ਬਹੂ ਨੇ। ਅਤੇ ਬਾਅਦ ਵਿੱਚ ਜਦੋਂ ਉਹਨੂੰ ਪਤਾ ਲੱਗਾ ਕਿ ਉਹ ਬਹੁਤ ਜ਼ਿਆਦਾ ਟਰੋਲ ਹੋਣ ਲੱਗ ਗਏ, ਫਿਰ ਉਸਨੇ ਸਾਰਾ ਕੁਛ ਹਟਾ ਕੇ ਉਹਨੇ ਕੋਈ ਵੀ ਵਧੀਆ ਇੰਨਾ ਵਧੀਆ ਵਿਆਹ ਵੀ ਨਹੀਂ ਕੀਤਾ ਸੀਗਾ ਵੀ ਕੋਈ ਜ਼ਿਆਦਾ ਵੱਡਾ ਪੈਲਸ ਹੋਵੇ ਜਾਂ ਕੋਈ ਜਿੱਦਾਂ ਉਹ ਵਿਆਹ ਹੁੰਦੇ ਆਪਾਂ ਦੇਖਦੇ ਹੀ ਹਾਂ ਹੈ ਨਾ, ਕੋਈ ਵੀ ਹੁੰਦਾ ਵਾ ਸੈਲੀਬ੍ਰਿਟੀ ਹੁੰਦਾ ਜਾਂ ਕੋਈ ਸੀ ਸੀਰੀਅਲ ਦਾ ਵੀ ਹੁੰਦੇ ਆ ਹੈ ਨਾ, ਬਹੁਤ ਹੀ ਵਧੀਆ ਵਿਆਹ ਕਰਦੇ ਆ। ਪਰ ਇਸ ਨੇ ਸਿਰਫ ਕੁਛ ਨਹੀਂ ਕੀਤਾ ਸੀਗਾ, ਇਸ ਨੇ ਕੋਰਟ ਮੈਰਿਜ ਕਰਾ ਲਈ ਸੀ, ਪਰ ਇਸਨੇ ਹਲਦੀ ਦਾ ਰਿਸੈਪਸ਼ਨ ਰੱਖਿਆ ਸੀ ਆਪਣੇ ਘਰ। ਜਦੋਂ ਉਸ ਤੋਂ ਬਾਅਦ ਉਹ ਟਰੋਲ ਹੋਣ ਲੱਗ ਗਏ ਸੀ, ਫਿਰ ਉਸਨੇ ਕੋਰਟ ਮੈਰਿਜ ਹੀ ਜਾ ਕੇ ਕਰਵਾ ਲਈ ਸੀ। ਉਸ ਵਿੱਚ ਬਾਹਲਾ ਇਕੱਠ ਨਹੀਂ ਕੀਤਾ ਉਹਨਾਂ ਨੇ, ਸਿਰਫ ਉਸ ਦੀ ਮੰਮੀ ਸੀਗੀ ਤੇ ਜਾਂ ਕੁਛ ਦੋਸਤ ਹੀ ਸੀ ਉਹਨਾਂ ਦੇ। ਪਰ ਜਿਹੜਾ ਉਹ ਸੁਣਨ ਦੇ ਵਿੱਚ ਆਇਆ ਸੀ ਵੀ ਉਹ ਟਰੋਲ ਕਿਉਂ ਹੋ ਰਹੇ ਸੀ, ਕਿਉਂਕਿ ਆਪਾਂ Sath nibhana Sathiya ਵਿੱਚ ਦੇਖਿਆ ਹੀ ਆ ਕਿ ਜਿਗਰ ਮੋਦੀ ਨੇ ਜਿਸ ਨਾਲ ਰੋਲ ਕੀਤਾ ਵਾ, ਜਿਗਰ ਮੋਦੀ ਜਿਸ ਨੇ ਗੋਪੀ ਬਹੂ ਦਾ ਦਿਓਰ ਹੋਣ ਦਾ ਰੋਲ ਕੀਤਾ ਸੀ, ਉਸ ਦਾ ਰੀਅਲ ਨਾਮ ਹੈਗਾ ਵਿਸ਼ਾਲ ਸਿੰਘ। ਤੇ ਲੋਕੀ ਉਸ ਨੂੰ ਰੀਅਲ ਦੇ ਵਿੱਚ, ਰਿਐਲਿਟੀ ਦੇ ਵਿੱਚ ਉਸ ਦਾ ਐਕਸ ਬੁਆਏਫਰੈਂਡ ਸਮਝਦੇ ਸੀ। ਵੀ ਸਮਝਦੇ ਕੀ ਸੀ, ਉਹ ਐਕਸ ਬੁਆਏਫਰੈਂਡ ਸੀ, ਲੋਕ ਕਹਿ ਰਹੇ ਆ ਕਿ ਉਸਦਾ ਬੁਆਏਫਰੈਂਡ ਸੀ। ਪਰ ਉਸਨੇ ਗੋਪੀ ਬਹੂ ਜੋ ਸਾਹਮਣੇ ਆਈ, ਉਸਨੇ ਸਿਰਫ ਇਹੀ ਕਿਹਾ ਕਿ ਉਸਨੇ ਇਹਨਾਂ ਦੇ ਵਿੱਚ ਸਿਰਫ ਇੱਕ ਦੋਸਤੀ ਦਾ ਹੀ ਰਿਸ਼ਤਾ ਸੀ, ਕੋਈ ਇਸ ਤੋਂ ਉੱਪਰ ਕੁਛ ਨਹੀਂ ਸੀਗਾ। ਉਹ ਬਹੁਤ ਸਾਰੇ ਲੋਕ ਕਹਿ ਰਹੇ ਉਹਨਾਂ ਦੀਆਂ ਜਿਗਰ ਮੋਦੀ ਤੇ ਗੋਪੀ ਬਹੂ ਦੀ ਵੀਡੀਓਜ਼ ਦੇਖ ਕੇ ਇਹੀ ਅੰਦਾਜ਼ੇ ਲਾ ਰਹੇ ਸੀ ਵੀ ਇਹ ਇਸ ਦਾ ਵੀ ਇਸ ਨਾਲ ਹੀ ਵਿਆਹ ਕਰਵਾਊਗੀ, ਇਹ ਇਸ ਦਾ ਬੁਆਏਫਰੈਂਡ ਆ। ਪਰ ਆਪਾਂ ਤੁਹਾਨੂੰ ਦੱਸ ਦਈਏ ਵੀ ਇੱਦਾਂ ਦਾ ਕੁਛ ਨਹੀਂ ਸੀਗਾ। ਉਸਨੇ ਖੁਦ ਹੀ ਮਤਲਬ ਕਿ ਬਿਆਨ ਦਿੱਤਾ, ਗੋਪੀ ਬਹੂ ਨੇ, devliyna bhtachreya ਨੇ ਖੁਦ ਹੀ ਕਿਹਾ ਕਿ ਉਹ ਸਿਰਫ ਉਸਦਾ ਦੋਸਤ ਹੀ ਸੀ। ਇਸ ਕਰਕੇ ਉਹ ਜ਼ਿਆਦਾ ਟਰੋਲ ਹੋਣ ਲੱਗ ਗਈ ਸੀ, ਕਿਉਂਕਿ ਜਿਗਰ ਮੋਦੀ ਸੀ ਉਹ ਮਤਲਬ ਕਿ ਵਧੀਆ ਮਤਲਬ ਬਣਦਾ ਠਣਦਾ ਸੀਗਾ, ਤੇ ਜਿਹੜਾ ਉਸਦਾ ਦੇਵਲੀਨਾ ਦਾ ਜਿਹੜਾ ਹਸਬੈਂਡ ਆ ਉਹ ਥੋੜ੍ਹਾ ਜਿਹਾ ਵੀ ਪੱਕੇ ਰੰਗ ਦਾ ਹੋਣ ਕਰਕੇ ਵੀ ਲੋਕ ਉਸਨੂੰ ਗਲਤ ਫਲਤ ਬੋਲ ਰਹੇ ਸੀਗੇ। ਤੇ ਪਰ ਆਪਾਂ ਤੁਹਾਨੂੰ ਦੱਸ ਦਈਏ ਉਸਦਾ ਜਿਹੜਾ ਵਿਆਹ ਵਾ ਉਹ ਸ਼ਹਿਨਵਾਜ਼ ਸ਼ੇਖ ਦੇ ਨਾਲ ਹੀ ਹੋਇਆ ਵਾ। ਇਸ ਕਰਕੇ ਉਹ ਹਿੰਦੂ ਤੇ ਮੁਸਲਮਾਨ ਹੋਣ ਕਰਕੇ ਮਤਲਬ ਕਿ ਲੋਕਾਂ ਨੇ ਜ਼ਿਆਦਾ ਇਹਨਾਂ ਨੂੰ ਚੱਕ ਲਿਆ ਸੀ ਵੀ ਇਹਨਾਂ ਨੇ ਵੀ ਇੱਦਾਂ ਇੰਟਰਕਾਸਟ ਮੈਰਿਜ ਕਰਵਾਈ ਆ। ਤੇ ਫਿਰ ਬਾਅਦ ਵਿੱਚ ਉਹਨਾਂ ਦੇ ਘਰ ਇੱਕ ਬੇਬੀ ਜਨਮ ਲੈਂਦਾ ਵਾ, ਜੋ ਕਿ ਅਠਾਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਉਹਨਾਂ ਦੇ ਘਰ ਬੇਟੇ ਨੇ ਜਨਮ ਲਿਆ। ਤੇ ਉਦੋਂ ਵੀ ਉਹ ਬਹੁਤ ਹੀ ਜ਼ਿਆਦਾ ਟਰੋਲ ਹੋਏ ਸੀਗੇ। ਬਹੁਤ ਲੋਕ ਕਹਿ ਰਹੇ ਸੀ ਵੀ ਇਸ ਦਾ ਹਿੰਦੂ ਨਾਮ ਰੱਖਿਆ ਜਾਵੇਗਾ ਜਾਂ ਇਸ ਦਾ ਮੁਸ ਮੁਸਲਮਾਨ ਦੇ ਧਰਮ ਨਾਲ ਰਿਲੇਟਡ ਨਾਮ ਰੱਖਿਆ ਜਾਊਗਾ। ਉਸ ਟਾਈਮ ਉਹ ਇੰਨਾ ਕਨਫਿਊਜ਼ ਹੋ ਗਈ ਸੀ। ਫਿਰ ਉਹਨਾਂ ਨੇ ਇੱਕ ਪੋਸਟ ਪਾਈ, ਨਾ ਸਾਨੂੰ ਹਿੰਦੂ ਨਾਲ ਮਤਲਬ ਆ ਵੀ ਨਾ ਸਾਨੂੰ ਮੁਸਲਮਾਨ ਨਾਲ ਮਤਲਬ ਆ, ਸਾਨੂੰ ਸਿਰਫ ਮਤਲਬ ਹੈਗਾ ਤਾਂ ਵੀ ਸਾਡੇ ਘਰ ਇੱਕ ਨਵਾਂ ਮਹਿਮਾਨ ਆਇਆ ਵਾ, ਸਾਨੂੰ ਉਸ ਦੇ ਨਾਲ ਹੀ ਮਤਲਬ ਕਿ ਅਸੀਂ ਜਦੋਂ ਸਾਡੇ ਘਰ ਕੋਈ ਨਵਾਂ ਮਹਿਮਾਨ ਆਉਂਦਾ ਸੀ ਅਸੀਂ ਖੁਸ਼ ਹੁੰਦੇ ਹਾਂ, ਅਸੀਂ ਖੁਸ਼ੀ ਨੂੰ ਇੰਜੋਏ ਕਰਦੇ ਹਾਂ। ਬਾਕੀ ਜੋ ਲੋਕ ਬੋਲਦੇ ਆ ਬੋਲੀ ਜਾਂਦੇ, ਸਾਨੂੰ ਕੋਈ ਫਰਕ ਨਹੀਂ ਪੈਂਦਾ ਵੀ ਅਸੀਂ ਨਾਮ ਹਿੰਦੂ ਰੱਖਾਂਗੇ ਜਾਂ ਮੁਸਲਮਾਨ ਦੀ ਕਾਸਟ ਦੇ ਵਿੱਚ ਰੱਖਾਂਗੇ। ਫਿਰ ਉਹਨਾਂ ਨੇ ਬੇਟੇ ਦਾ ਆਪਣੇ ਦਾ ਨਾਮ ਨਾ ਉਹਨਾਂ ਨੇ ਹਿੰਦੂ ਰੱਖਿਆ, ਨਾ ਉਹਨਾਂ ਨੇ ਮੁਸਲਮਾਨ ਕਾਸਟ ਦੇ ਵਿੱਚ ਰੱਖਿਆ, ਉਹਨਾਂ ਨੇ ਆਪਣੇ ਬੇਟੇ ਦਾ ਨਾਂ ਜੋਏ ਰੱਖਿਆ, ਜੋਏ। ਉਹਨਾਂ ਨੇ ਸਭ ਤੋਂ ਡਿਫਰੈਂਟ ਨਾਮ ਹੀ ਰੱਖਿਆ। ਤੇ ਉਹਨਾਂ ਨੇ ਇੱਕ ਪੋਸਟ ਵੀ ਪਾਈ ਆ ਜਿਸ ਵਿੱਚ ਉਹਨਾਂ ਨੇ ਕਿਹਾ ਵਾ ਕਿ ਅਸੀਂ ਆਪਣੇ ਬੇਟੇ ਦਾ ਨਾਮ ਆਪਣੇ ਹਿਸਾਬ ਨਾਲ ਰੱਖਣਾ, ਵੀ ਤੁਹਾਡੇ ਹਿਸਾਬ ਨਾਲ ਨਹੀਂ ਰੱਖਣਾ। ਤੇ ਆਪਾਂ ਨੂੰ ਤਾਂ ਦੱਸ ਦਈਏ ਇਹੀ ਉਹਨਾਂ ਦੀ ਲਾਈਫ ਸਟੋਰੀ ਹੈ ਜੀ, ਹੈ ਨਾ। ਤੇ ਉਹ ਆਪਣੇ ਮਤਲਬ ਕਿ ਰੀਅਲ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਆ ਆਪਣੇ ਬੇਟੇ ਦੇ ਨਾਲ, ਤੇ ਉਹਨਾਂ ਦੇ ਚੈਨਲ ਵੀ ਬਣੇ ਹੋਏ ਆ। ਤੇ ਉਹ ਉਸ ਨੂੰ ਕੁਕਿੰਗ ਦਾ ਵੀ ਆਪਾਂ ਸੀਰੀਅਲ ਦੇ ਵਿੱਚ ਵੀ ਵੇਖਿਆ ਹੋਇਆ, ਉਸ ਨੂੰ ਕੁਕਿੰਗ ਦਾ ਸ਼ੌਂਕ ਆ, ਉਹ ਉਸ ਨੂੰ ਰੀਅਲ ਦੇ ਵਿੱਚ ਹੀ ਕੁਕਿੰਗ ਦਾ ਸ਼ੌਂਕ ਆ। ਆਪਾਂ ਤੁਹਾਡੇ ਨਾਲ ਕੁਛ ਉਹਨਾਂ ਦੀਆਂ ਸਾਂਝੀਆਂ ਕਰਾਂਗੇ, ਫੋਟੋਜ਼ ਸਾਂਝੀਆਂ ਕਰਾਂਗੇ, ਤੁਸੀਂ ਦੇਖ ਵੀ ਸਕਦੇ ਹੋ, ਹੈ ਨਾ। ਆਪਾਂ ਵੇਖੀ ਗਲਤ ਅੰਦਾਜ਼ਾ ਲਾ ਲੈਂਦੇ ਹਾਂ ਕਿ ਹਾਏ ਨਾਟਕਾਂ ਦੇ ਵਿੱਚ ਇੱਦਾਂ ਹੁੰਦਾ, ਇੱਦਾਂ ਹੁੰਦਾ। ਉਹ ਸਿਰਫ ਨਾਟਕ ਹੀ ਦਿਖਾਇਆ ਹੁੰਦਾ ਵਾ, ਉਹਨਾਂ ਨੇ ਉੱਦਾਂ ਦਾ ਉਹਨਾਂ ਨੂੰ ਦੱਸਿਆ ਵਾ ਹੁੰਦਾ ਜੋ ਉਹਨਾਂ ਨੇ ਕਰਨਾ ਹੁੰਦਾ ਵਾ। ਇਸ ਕਰਕੇ ਜਿਹੜੀ ਕੋਕਿਲਾ ਮੋਦੀ ਹੋ ਗਈ, ਜਿਹੜੀ ਉਸਦੀ ਭੈਣ ਦਾ ਰੋਲ ਕੀਤਾ Sath nibhana Sathiya ਵਿੱਚ ਕੋਕਿਲਾ ਮੋਦੀ, ਪ੍ਰੀਤੀ ਹੋ ਗਈ, ਜਾਂ ਉਰਮਿਲਾ ਬੇਨ ਸੀਗੀ ਜਿਹੜੀ ਹੈ ਨਾ ਉਹਦੀ ਮਾਮੀ ਦਾ ਰੋਲ ਕੀਤਾ ਸੀਗਾ, ਜਾਂ ਉਹਦੀ ਭੈਣ ਬਣੀ ਸੀ ਰਾਧਾ। ਇਹ ਸਾਰੇ ਮਤਲਬ ਕਿ ਇੱਕ ਹੈ ਆਮ ਜਿਹੇ ਇਨਸਾਨ ਹੀ ਆ, ਸਿਰਫ ਉਹਨਾਂ ਰੋਲ ਹੀ ਦਿੱਤਾ ਇੰਨਾ ਇੱਦਾਂ ਦਿੱਤੇ ਹੁੰਦੇ ਆ ਵੀ ਉਹਨਾਂ ਨੂੰ ਉਵੇਂ ਕਰਨਾ ਹੀ ਪੈਂਦਾ ਵਾ। ਪਰ ਇਹ ਹੈ ਆਪਸ ਵਿੱਚ ਇਹਨਾਂ ਦਾ ਫਰੈਂਡ ਸਰਕਲ ਹੀ ਹੈ, ਆਪਸ ਦਾ ਫਰੈਂਡ ਸਰਕਲ ਹੀ ਹੈ ਇਹਨਾਂ ਦਾ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ।